ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਸੀ ਰੀਸੈਂਟਲੀ ਤੇ ਕਾਫੀ ਭੈਣ ਭਰਾਵਾਂ ਦੇ ਆਪਾਂ ਨੂੰ ਮੈਸੇਜੇਸ ਵੀ ਬੜੇ ਆਏ ਹੋਏ ਆ, ਫੋਨ ਕਾਲਸ ਵੀ ਆਈਆਂ ਤੇ ਬੜੇ ਜ਼ਿਆਦਾ ਇੰਟਰਸਟਿਡ ਹੈਗੇ ਆ ਚੱਕਰਾਸ ਬਾਰੇ ਡਿਟੇਲ ਵਿੱਚ ਜਾਣਨ ਵਾਸਤੇ।
ਓਕੇ।
ਤੇ ਅੱਜ ਆਪਾਂ ਚੱਕਰਾਸ ਤੇ ਵੀਡੀਓ ਸ਼ੁਰੂ ਕਰਾਂਗੇ ਤੇ ਅੱਜ ਆਪਾਂ ਫਸਟ ਚੱਕਰਾ ਕਵਰ ਕਰਾਂਗੇ, ਰੂਟ ਚੱਕਰਾ, ਮੂਲਾਧਾਰਾ ਚੱਕਰਾ। ਤੇ ਪਲੀਜ਼ ਉਹਦੇ ਬਾਰੇ ਆਪਾਂ ਸਾਇੰਟੀਫਿਕਲੀ, ਐਸਟ੍ਰੋਲੋਜੀਕਲੀ ਤੇ ਮੋਸਟ ਇੰਪੋਰਟੈਂਟ ਸਪਿਰਚੁਅਲੀ ਆਪਾਂ ਨੂੰ ਕਵਰ ਕਰਾਂਗੇ ਇਸ ਤਰੀਕੇ ਨਾਲ।
ਹਾਂ, ਮੈਂ ਕਾਫੀ ਚੀਜ਼ਾਂ ਲਿਖ ਵੀ ਲਈਆਂ ਹੋਈਆਂ, ਮਤਲਬ ਜਿੰਨਾ ਕੁ ਮੇਰੇ ਹੁਣ ਤੁਹਾਨੂੰ ਮੈਨੂੰ ਜਦੋਂ ਦੱਸਿਆ ਤੁਸੀਂ ਕਿ ਆਪਾਂ ਪੋਡਕਾਸਟ ਕਰਨਾ ਵਾ, ਤੇ ਤਕਰੀਬਨ ਇਹ ਮੇਰੀ ਲਿਖਾਈ ਦੇ ਵੈਸੇ ਵੀ ਮੈਂ ਹੀ ਪੜ੍ਹਦਾ ਵਾ, ਜਿਵੇਂ ਗੂੰਗੇ ਦੀ ਮਾਂ ਹੀ ਜਾਂਦੀ।
ਹਾਂਜੀ। ਹਾਂਜੀ।
ਤੇ ਉਹ ਜਿੰਨਾ ਕੁ ਮੇਰੇ ਕੋਲ ਜਿੰਨਾ ਕੁ ਮੇਰੀ ਮੱਤ ਬੁੱਧੀ ਕੰਮ ਕਰਦੀ ਹੈ ਜੀ, ਉਸ ਅਨੁਸਾਰ ਗੱਲ ਕਰਾਂਗੇ ਜ਼ਰੂਰ, ਕਿਉਂਕਿ ਬਹੁਤ ਜ਼ਿਆਦਾ ਮੈਸੇਜਸ ਆ ਤੇ ਇਹਦੇ ਬਾਰੇ ਦੱਸ ਬਹੁਤ ਜ਼ਿਆਦਾ ਲੋਕ ਮਤਲਬ ਉਹ ਜਿਹਨੂੰ ਕਹਿੰਦੇ ਆ, ਜਿਵੇਂ ਉਹ ਮੇਰੀਆਂ ਵੀਡੀਓਜ਼ ਵੇਖ ਕੇ ਕਿ ਲੋਕੀ ਹਿੱਲਦੇ ਆ, ਪਤਾ ਨਹੀਂ ਕੀ ਆ, ਹਨਾ। ਇਹ ਬਹੁਤ ਜ਼ਿਆਦਾ ਲੋਕ ਐਕਸਾਈਟਿਡ ਵੀ ਹੈਗੇ ਆ, ਇਹ ਸਿੱਖਣਾ ਵੀ ਚਾਹੁੰਦੇ ਆ।
ਬਿਲਕੁਲ।
ਤੇ ਮਤਲਬ ਵੱਖਰੀ ਚੀਜ਼ ਆਵੇ ਕੁਛ ਤੇ ਹਰ ਕਿਸੇ ਦਾ ਦਿਲ ਕਰਦਾ ਨਾ ਕਿ ਇਹਦੇ ਬਾਰੇ ਜਾਣਨ ਦਾ। ਤੇ ਵੈਸੇ ਵੱਖਰਾ ਤੇ ਕੁਛ ਨਹੀਂ ਹੈਗਾ, ਸਭ ਕੁਛ ਮੂਲਾਧਾਰ, ਆਪਾਂ ਟੌਪਿਕ ਵੀ ਉਹਦੇ ਤੇ ਹੀ ਆਉਣਾ ਅੱਜ। ਤੇ ਆਪਾਂ ਸ਼ੁਰੂ ਕਰਾਂਗੇ ਮੂਲਾਧਾਰ ਤੋਂ। ਮੈਂ ਕੁਛ ਇਹਦੇ ਪੁਆਇੰਟਸ ਵੀ ਲਿਖੇ ਹੋਏ ਆ। ਮੂਲਾਧਾਰ ਸਭ ਤੋਂ ਪਹਿਲਾਂ ਤੇ ਅਸੀਂ ਇਹ ਵੇਖੀਏ, ਮੂਲਾਧਾਰ ਜਿਹੜਾ ਨਾ ਇਹ ਸੱਤਾਂ ਚੱਕਰਾਂ ਚੋਂ ਸਾਡਾ ਪਹਿਲਾ ਚੱਕਰ ਆ।
ਹਾਂਜੀ।
ਤੇ ਬਾਣੀ ਦਾ ਵੀ ਫਰਮਾਨ ਹੈਗਾ ਕਿ ਹੇ ਮਨ ਮੇਰਿਆ ਤੂੰ ਆਪਣਾ ਮੂਲ ਪਛਾਣ। ਕਿ ਮੂਲ ਮਤਲਬ ਮੈਂ ਵੀ ਤੇ ਈਸ਼ਵਰ ਹੀ ਆ, ਜਿਹੜੇ ਸੁਣਦੇ ਤੁਸੀਂ, ਤੁਸੀਂ ਵੀ ਤੇ ਈਸ਼ਵਰ ਹੀ ਹੋ। ਉਹ ਅੰਦਰ ਜਿਹੜਾ ਈਸ਼ਵਰ ਬੈਠਾ ਹੈ ਨਾ, ਉੱਪਰ ਜਿਹੜੀ ਮੈਲ ਚਾੜੀ ਹੋਈ ਹੈ ਮੈਂ ਗਿੰਨੀ ਦੀ, ਤੁਸੀਂ ਆਪੋ ਆਪਣੇ ਨਾਵਾਂ ਦੀ, ਹਨਾ। ਸੋ ਮਤਲਬ ਉਹਨੂੰ ਅਗਰ ਪਰੇ ਕਰੀਏ ਤੇ ਜਿਹੜਾ ਥੱਲੇ ਮੂਲ ਆਧਾਰ ਹੈਗਾ ਨਾ, ਉਹ ਹੈਗਾ ਈਸ਼ਵਰ ਹੀ। ਤੇ ਇਹਨੂੰ ਸਾਰੇ ਪਰਸਪੈਕਟਿਵ ਦੇ ਨਾਲ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗਾ ਆਪਣੀ ਮੱਤ ਬੁੱਧੀ ਅਨੁਸਾਰ, ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ, ਕਿਉਂਕਿ ਜਿਹੜੇ ਜਿਹੜੇ ਲੋਕ ਵੀ ਮੈਨੂੰ ਇੰਡੀਆ ਤੋਂ, ਦੁਬਈ ਤੋਂ, ਕੈਨੇਡਾ ਤੋਂ, ਬੜੀਆਂ ਥਾਵਾਂ ਤੋਂ ਮੈਸੇਜ ਕਰਦੇ ਆ, ਤੇ ਮੈਂ ਉਹਨਾਂ ਨਾਲ ਫੋਨ ਤੇ ਗੱਲ ਨਹੀਂ ਕਰ ਸਕਦਾ, ਰਾਈਟ, ਕਿਉਂਕਿ ਮੈਂ ਆਪਣੇ ਕੰਮ 'ਚ ਬਿਜ਼ੀ ਹੁੰਦਾ ਵਾਂ। ਤੇ ਜਿੰਨਾ ਕੁ ਟਾਈਮ ਮੇਰੇ ਕੋਲ ਆਪਣੇ ਆਪ ਲਈ ਹੁੰਦਾ ਵਾ, ਉਹ ਲਾਈਕ ਲਾਈਫ is luxury ਹੈ ਨਾ, ਇਹੋ ਹੀ ਲਗਜ਼ਰੀ ਹੈਗੀ ਲਾਈਫ ਦੀ ਕਿ ਆਪਣੇ ਆਪ ਨੂੰ ਵੀ ਸਮਾਂ ਦੇਣਾ। ਨਾਲੇ ਚਲੋ ਇਹ ਵੱਖਰਾ ਵਿਸ਼ਾ ਵਾ, ਮਤਲਬ ਇਹਦੇ ਤੇ ਰਹੀਏ ਕਿ ਇਹ ਮੂਲਾਧਾਰ ਚੱਕਰ ਅਗਰ ਮੇਰੇ ਕੋਲ ਜਿਵੇਂ ਹੀਲਿੰਗ ਕਰਵਾਉਣ ਆਉਂਦੇ ਆ, ਸਭ ਤੋਂ ਜ਼ਿਆਦਾ ਪ੍ਰੋਬਲਮ ਹੀ ਲੋਕਾਂ ਨੂੰ ਜਿਹੜੀ ਫਿਜ਼ੀਕਲ ਪ੍ਰੋਬਲਮ ਹੁੰਦੀ ਹੈ, ਇਹ ਮੂਲਾਧਾਰ ਚੱਕਰ ਬਲੋਕ ਹੋਣ ਕਰਕੇ। ਨਾਲੇ ਇਕੱਲੀਆਂ ਫਿਜ਼ੀਕਲ ਵੀ ਨਹੀਂ, ਇਹਦੇ ਨਾਲ ਮਤਲਬ ਰਿਲੀਜੀਅਸਲੀ ਵੀ ਜਿਹੜੇ ਬਲੋਕੇਜ ਨੇ ਨਾ, ਉਹ ਵੀ ਮੂਲਾਧਾਰ ਚੱਕਰ ਕਰਕੇ ਹੁੰਦੇ ਆ। ਫਿਰ ਜਿਹੜੇ ਐਸਟ੍ਰੋਲੋਜੀਕਲ ਵੀ ਬਲੋਕੇਜ ਜਿਹੜੀ ਆ, ਉਹ ਮੂਲਾਧਾਰ ਚੱਕਰ ਕਰਕੇ ਹੁੰਦੀ ਆ। ਸੋ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਸੱਤਾਂ ਚੱਕਰਾਂ ਤੇ ਵੀ ਗੱਲ ਕਰਾਂਗੇ। ਤੇ ਸੱਤਾਂ ਚੱਕਰਾਂ ਤੋਂ ਜ਼ਰੂਰੀ ਹੁੰਦੀ ਹੈ ਸੱਤ ਲਾਈਫ। ਮਤਲਬ ਸਾਡੇ ਜੀਵਨ ਦੇ ਜਿਹੜੇ ਜਿੰਨੇ ਵੀ ਵਿਸ਼ੇ ਨੇ ਨਾ, ਅਗਰ ਅਸੀਂ ਜਿੰਨਾ ਵੀ ਘੁੰਮ ਘੁਮਾ ਕੇ ਗੱਲਾਂ ਕਰਦੇ ਹਾਂ ਨਾ, ਇਨਸਾਨ ਕੋ ਗੱਲਾਂ ਕਰਨ ਦਾ ਜਿਹੜਾ ਮੂਲ ਤੱਤ ਹੈਗੀ, ਉਹ ਸੱਤ ਜੀਵਨਾਂ ਬਾਰੇ ਹੀ ਆ, ਅੱਠਵੀਂ ਚੀਜ਼ ਕੋਈ ਨਹੀਂ ਹੈਗੀ। ਤੇ ਉਹਦੇ ਤੇ ਅਸੀਂ ਇਹਦੇ ਤੋਂ ਬਾਅਦ ਆਵਾਂਗੇ। ਪਹਿਲਾਂ ਅਸੀਂ ਸੱਤ ਚੱਕਰਾਂ ਤੇ ਸ਼ੁਰੂ ਕਰਦੇ ਤੇ ਉਹ ਸੱਤਾਂ ਚੱਕਰਾਂ ਤੋਂ ਪਹਿਲਾ ਚੱਕਰ ਅੱਜ ਹੈਗਾ ਮੂਲਾਧਾਰ ਚੱਕਰ। ਸੋ ਹੇ ਮਨ ਮੇਰਿਆ ਤੂੰ ਆਪਣਾ ਮੂਲ ਪਛਾਣ, ਅਸੀਂ ਮੂਲ ਤੇ ਆਈਏ। ਅਗਰ ਤੇ ਇਹ ਮੂਲਾਧਾਰ ਚੱਕਰ ਲਾ ਲਓ ਜਿਹਦਾ ਬਲੋਕ ਹੈਗਾ ਨਾ, ਉਹ ਬੰਦਾ ਸਭ ਤੋਂ ਪਹਿਲਾਂ ਤੇ ਸਰੀਰਕ ਤੌਰ ਤੇ ਬਲੋਕ ਰਹੇਗਾ।
ਹਾਂਜੀ।
ਮਤਲਬ ਕਹਿੰਦਾ ਕਿ ਲੱਤਾਂ ਦਰਦ, ਲੱਕ ਦਰਦ, ਕਬਜ਼, ਪੀੜਾਂ, ਆਲਸ, ਨੀਂਦ ਨਾਲ ਭਰਿਆ ਹੋਇਆ। ਮਤਲਬ 12 ਘੰਟੇ 14 ਘੰਟੇ ਸੌਣ ਤੋਂ ਬਾਅਦ ਵੀ ਉਹਨੂੰ ਆਲਸ ਨੇ ਜੱਫਾ ਮਾਰਿਆ ਹੈ।
ਜੀ।
ਆਲਸ ਦੀ ਪੰਡ ਜਿਹਨੂੰ ਅਸੀਂ ਕਹਿ ਲਈਏ ਪੰਜਾਬੀ 'ਚ, ਉਹ ਆਲਸ ਦੀ ਪੰਡ ਹੋਏਗੀ।
ਹਾਂਜੀ। ਹਾਂਜੀ।
ਫਿਰ ਇਹਦੇ ਨਾਲ ਭੋਜਨ ਰਿਲੇਟਡ ਹੈ। ਮਤਲਬ ਲਾ ਲਓ ਕਿ ਜਿਹਦਾ ਮੂਲਾਧਾਰ ਚੱਕਰ ਖਰਾਬ ਹੋਣਾ, ਅਗਰ ਐਗਜ਼ਾਮਪਲ ਦੇ ਤੌਰ ਤੇ ਬੜੇ ਮੋਟੇ ਲੋਕ ਵੀ ਕਹੀਂਦੇ ਆ, ਬੜੇ ਅਨਫਿਟ ਆ, ਉਹਨਾਂ ਨੂੰ ਪਤਾ ਵੀ ਹੈ, ਜਾਂ ਮੋਟੇ ਨਾ ਵੀ ਹੋਣ ਪਤਲੇ ਵੀ, ਉਹਨਾਂ ਨੂੰ ਪਤਾ ਕਿ ਇਹ ਭੋਜਨ ਖਾਣ ਦੇ ਨਾਲ ਮੇਰੀ ਸਿਹਤ ਹੋਰ ਖਰਾਬ ਹੋ ਸਕਦੀ ਹੈ।
ਹਾਂਜੀ।
ਉਹ ਵੀ ਵਸ਼ ਹੁੰਦੇ ਆਪਣੀ ਜ਼ੁਬਾਨ ਦੇ, ਕਿਉਂਕਿ ਉਹਨਾਂ ਦਾ ਅਨੁਸ਼ਾਸਨ ਨਹੀਂ ਨਾ ਹੈਗਾ।
ਜੀ।
ਮੂਲਾਧਾਰ ਚੱਕਰ ਹੈਗਾ ਹੀ ਅਨੁਸ਼ਾਸਨ ਤੇ, ਮਤਲਬ ਕਿ ਤੁਹਾਨੂੰ ਅਨੁਸ਼ਾਸਨ ਆਪਣੇ ਜੀਵਨ 'ਚ ਲਾਗੂ ਕਰਨਾ ਹੀ ਪਏਗਾ।
ਜੀ।
ਜਿਵੇਂ ਪਹਿਲਾਂ ਆ ਜਾਂਦਾ ਨਾ, ਆਪਾਂ ਰੋਜ਼ ਬਾਣੀ 'ਚ ਵੀ ਸੁਣਦੇ ਹਾਂ, ਰੋਜ਼ ਹਰ ਘਰ ਦੇ ਵਿੱਚ ਅਰਦਾਸ ਹੁੰਦੀ ਤੇ ਉਹਦੇ ਵਿੱਚ ਹੈਗਾ ਹੱਠੀਆਂ ਜਪੀਆਂ ਤਪੀਆਂ। ਉਹਦਾ ਅਰਥ ਹੈਗਾ ਕਿ ਸਭ ਤੋਂ ਪਹਿਲਾਂ ਹੱਠ ਕਰਨਾ, ਇਨ ਗੁੱਡ ਸੈਂਸ। ਹੱਠ ਦਾ ਮਤਲਬ ਹੁੰਦਾ ਢੀਠ, ਮਤਲਬ ਹੱਠ ਕਰ ਲੈਣਾ, ਹੱਠੀਆਂ ਜਪੀਆਂ ਫਿਰ ਜਪ ਕਰਨਾ, ਹੱਠ ਕਰਕੇ ਜਪ ਕਰਨਾ, ਤਪੀਆਂ ਫਿਰ ਉਹੋ ਹੀ ਜਪ ਦਾ ਤਪ ਬੰਨਣਾ।
ਹਾਂਜੀ। ਹਾਂਜੀ। ਰਾਈਟ।
ਹੱਠੀਆਂ ਜਪੀਆਂ ਤਪੀਆਂ, ਜਿੰਨਾ ਨਾਮ ਜਪਿਆ ਸਿਮਰਨ ਕਰਨਾ, ਫਿਰ ਵੰਡ ਛਕਿਆ।
ਹਾਂਜੀ। ਹਾਂਜੀ।
ਫਿਰ ਜਦੋਂ ਅੰਦਰ ਡੂੰਘਾ ਭਰ ਜਾਂਦਾ ਨਾ ਤੇ ਚੋਣ ਲੱਗ ਪੈਂਦਾ, ਉਹ ਆਪੇ ਫਿਰ ਮੱਖੀਆਂ ਆ ਕੇ ਭੀਂ ਭੀਂ ਕਰਦੀਆਂ ਪੈ ਜਾਂਦੀਆਂ, ਆਪੇ ਮਹਾਰਾਜ ਵੰਡਣ ਵੀ ਲੱਗ ਪੈਂਦਾ, ਹਨਾ।
ਬਿਲਕੁਲ।
ਤੇ ਜਿਹਦਾ ਤੇ ਮੂਲਾਧਾਰ ਚੱਕਰ ਖਰਾਬ ਆ, ਉਹਦਾ ਜ਼ਬਾਨ ਤੇ ਕੋਈ ਕੰਟਰੋਲ ਨਹੀਂ ਰਹੇਗਾ, ਮਤਲਬ ਜ਼ਬਾਨ ਤੇ ਬੋਲਣ ਤੇ ਨਹੀਂ, ਖਾਣ ਤੇ ਅਨੁਸ਼ਾਸਨ ਨਹੀਂ ਰਹੇਗਾ ਜੀਵਨ 'ਚ ਕੋਈ ਵੀ।
ਖਾਣ ਤੇ। ਹਾਂਜੀ।
ਦਰਦਾਂ, ਕਬਜ਼, ਫਿਰ ਮਤਲਬ ਲਾ ਲਓ ਕਿ ਜਿਹਦਾ ਮੂਲਾਧਾਰ ਬਲੋਕ ਆ ਉਹ ਅੱਗੇ ਨਹੀਂ ਚੱਲ ਸਕਦਾ।
ਜੀ।
ਤੇ ਜਿਹਦਾ ਮੂਲਾਧਾਰ ਜੇ ਇਹਨੂੰ ਅਸੀਂ ਧਾਰਮਿਕ ਤੌਰ ਤੇ ਵੇਖੀਏ ਨਾ, ਤੇ ਇਹ ਕੀ ਕਰ ਦਿੰਦਾ, ਬੜੇ ਢੀਠ ਨਹੀਂ ਹੁੰਦੇ ਕਈ, ਮਤਲਬ ਨੁਕਤਾਚੀਨੀ ਕਰੀ ਜਾਣੀ। ਫੋਰ ਐਗਜ਼ਾਮਪਲ ਜੇ ਸਿੱਖੀਜ਼ਮ ਚ ਵੇਖ ਲਈਏ ਤੇ ਉਹਦੇ ਚ ਵੀ ਬੜੇ ਹੁੰਦੇ ਨੁਕਤਾਚੀਨੀ ਕਰਨ ਵਾਲੇ, ਨਹੀਂ ਨਹੀਂ ਓਏ ਆਹ ਦਸਮ ਗ੍ਰੰਥ ਨਹੀਂ ਗਾ, ਇਹਦੇ ਚ ਕੁਛ ਨਹੀਂ ਗਾ, ਜਾਂ ਮਤਲਬ ਕੁਛ ਵੀ ABC ਕੁਛ ਵੀ ਲਾ ਲਓ ਤੁਸੀਂ।
ਹਾਂਜੀ, ਜਾਂ ਕੁਛ ਵੀ XYZ। ਹਾਂਜੀ ਹਾਂਜੀ
ਤੇ ਉਹ ਧਰਮ ਚ ਵੀ ਨੁਕਤਾਚੀਨੀ ਕਰੀ ਜਾਣੀਆਂ, ਹਿੰਦੂ ਮਾੜੇ ਆ, ਮੁਸਲਮਾਨ ਮਾੜੇ ਆ, ਜੇ ਮੁਸਲਮਾਨ ਚ ਹੈਗੇ ਆ ਤੇ ਉਹਨਾਂ ਨੇ ਹਿੰਦੂਆਂ ਨੂੰ ਮਾੜਾ ਵਾ ਜਾਂ ਦੂਜੇ ਧਰਮਾਂ ਨੂੰ ਮਾੜਾ ਕਹੀ ਜਾਣਾ, ਨੁਕਤਾਚੀਨੀ ਕਰੀ ਜਾਣੀ ਜਿਹਦਾ ਮੂਲ ਆਧਾਰ ਨਹੀਂ ਸੀ।
ਹਾਂਜੀ ਜੀ।
ਉਹ ਅਨੁਸ਼ਾਸਨ ਨਹੀਂ ਹੈਗਾ ਉਹਨਾਂ ਨੂੰ ਆਪਣੇ ਧਰਮ 'ਚ ਵੀ। ਇੱਕ ਤੇ ਸਰੀਰ ਦਾ ਅਨੁਸ਼ਾਸਨ ਆ ਗਿਆ, ਫਿਰ ਧਰਮ 'ਚ ਵੀ ਅਨੁਸ਼ਾਸਨ ਆ ਜਾਂਦਾ।
ਹਾਂਜੀ।
ਫਿਰ ਇਸ ਤੋਂ ਬਾਅਦ ਆ ਜਾਂਦਾ ਸਪਿਰਚੁਅਲੀ ਅਨੁਸ਼ਾਸਨ। ਸਪਿਰਚੁਅਲੀ ਕਈ ਰੱਬ ਤੇ ਨਹੀਂ ਯਕੀਨ ਕਰਦੇ, ਸਾਰੀ ਉਮਰ ਗੱਲਾਂ ਰੱਬ ਦੀਆਂ ਕਰੀ ਜਾਣੀਆਂ, ਉਹ ਮਤਲਬ ਆਉਂਦੇ ਜਾਂਦੇ ਗੱਲਾਂ ਵੀ ਇਹੋ ਕਰਨੀਆਂ, ਉਹ ਸ਼ੁਕਰ ਹੈ ਉਹਦਾ ਸਭ ਕੁਝ, ਲੋਕਾਂ ਅੱਗੇ ਐਂ ਮਤਲਬ ਪਰਦਾ ਪਾ ਛੱਡਣਾ, ਅੰਦਰੋਂ ਯਕੀਨ ਵੀ ਹੈ ਨਹੀਂ ਹੁੰਦਾ।
ਹੂੰ ਹੂੰ ਹਾਂ।
ਫੋਰ ਐਗਜ਼ਾਮਪਲ ਲਾ ਲਓ, ਮੈਂ ਵੀ ਤਾਂ ਰੱਬ ਹੀ ਹਾਂ ਨਾ, ਤੇ ਇਹ ਕਹਿ ਦੇਣਾ ਬੜਾ ਸੌਖਾ ਮੈਂ ਵੀ ਰੱਬ, ਤੇ ਇਹ ਮੰਨ ਲੈਣਾ ਕਿ ਮੈਂ ਰੱਬ ਹੀ ਹਾਂ, ਹਨਾ, ਅੰਦਰ ਹੋ ਗਏ ਡੂੰਘੇ ਹੋ ਗਏ।
ਹਾਂਜੀ। ਹੂੰ। ਹਾਂਜੀ।
ਜਿਹਦਾ ਮੂਲਾਧਾਰ ਮਜ਼ਬੂਤ ਆ ਨਾ, ਜਿਹਦਾ ਐਕਟਿਵ ਆ, ਉਹ ਮੰਨ ਲੇਗਾ ਆਸਾਨੀ ਨਾਲ ਕਿ ਹਾਂ ਮੈਂ ਆਏਗਾ,
ਅੱਛਾ।
ਹਨਾ।
ਹੂੰ।
ਤੇ ਜਿਹਦਾ ਮੂਲਾਧਾਰ ਨਹੀਂ ਨਾ ਐਕਟਿਵ ਹੈਗਾ ਜਾਂ ਬਲੋਕੇਜ ਵੀ, ਤੇ ਉਹ ਪਸ਼ੂ ਦੇ ਸਮਾਨ ਹੁੰਦਾ। ਮੂਲਾਧਾਰ ਜਿਹਦਾ ਪਸ਼ੂ ਦੇ ਸਮਾਨ, ਜਿਹਦਾ ਬਹੁਤਾ ਜ਼ਿਆਦਾ ਬਲੋਕ ਆ ਨਾ, ਉਹ ਬੱਚਿਆਂ ਦੇ ਨਾਲ ਬਲਾਤਕਾਰ ਕਰ ਦੇਣਾ, ਜਿਹਨਾਂ ਦੀ ਬੁੱਧੀ ਬਿਲਕੁਲ ਹੀ ਭ੍ਰਿਸ਼ਟ ਹੁੰਦੀ ਆ, ਬੱਚਿਆਂ ਨਾਲ ਬਲਾਤਕਾਰ ਕਰਨੇ, ਵਿਆਹ ਤੋਂ ਬਾਅਦ ਵੀ ਇੱਧਰ ਉੱਧਰ ਮੂੰਹ ਮਾਰਨਾ, ਉਹ ਮੂਲਾਧਾਰ ਬਲੋਕ ਹੋਣ ਦੇ ਕਾਰਨ ਹੀ ਇਹ ਚੀਜ਼ਾਂ ਹੁੰਦੀਆਂ।
ਹਾਂ। ਹਾਂਜੀ ਹੁੰਦੀ ਹੈ। ਹਾਂਜੀ।
ਤੇ ਫਿਰ ਇਹਨੂੰ ਐਸਟ੍ਰੋਲੋਜੀਕਲੀ ਵੀ ਵੇਖ ਲਈਏ ਤੇ ਇਹ ਸ਼ਨੀ ਦੇ ਅਧੀਨ, ਜਿਵੇਂ ਲਾ ਲਓ ਕਿ ਮੈਂ ਟੇਵਾ ਇੱਥੇ ਬਣਾਇਆ ਵਾ, ਸ਼ਾਇਦ ਤੁਹਾਨੂੰ ਵੀ ਵਿਖਾਉਣਾ ਜਿਹਨੂੰ ਨਹੀਂ ਸਮਝ, ਮਤਲਬ ਕੁੰਡਲੀ ਹੁੰਦੀ, ਕੁੰਡਲੀ ਦੇ 12 ਘਰ ਹੁੰਦੇ, ਮਤਲਬ ਐਸਟ੍ਰੋਲੋਜੀਕਲ ਵੇ ਨਾਲ ਵੇਖੀਏ ਤੇ ਇਹਦੇ ਹਿੱਸੇ ਹੁੰਦਾ ਸ਼ਨੀ। ਸ਼ਨੀ ਦਾ ਅਨੁਸ਼ਾਸਨ, ਜੇ ਨਹੀਂ ਕਰੋਗੇ ਤੇ ਸ਼ਨੀ ਫਿਰ ਉਹ ਮੂਲਾਧਾਰ ਤੇ ਡਾਂਗਾ ਵੀ ਪਾਉਂਦਾ, ਰਾਈਟ। ਤੇ ਪਹਿਲਾ ਘਰ ਆ ਜਾਂਦੀ ਸਾਡੀ ਬੋਡੀ, ਇਹਦੇ ਲਈ ਪਹਿਲਾ ਘਰ, ਦੂਜਾ ਘਰ ਤੇ ਚੌਥਾ ਘਰ ਜਿਹੜਾ ਵਾ ਉਹ ਮੂਲਾਧਾਰ ਚੱਕਰ ਆ। ਪਹਿਲਾ ਘਰ ਆ ਜਾਂਦਾ ਬੋਡੀ, ਫਿਜ਼ੀਕ ਸਾਡੀ, ਫਿਜ਼ੀਕਲੀ ਫਿਟ ਰਵਾਂਗੇ ਤੇ ਸਭ ਕੁਝ। ਦੂਜਾ ਘਰ ਆ ਜਾਂਦਾ ਸਾਡਾ ਮਨੀ, ਫੈਮਿਲੀ ਤੇ ਬਾਣੀ, ਤੇ ਮੂੰਹ ਤੇ ਖਾਣ ਵਾਲੇ ਜ਼ਬਾਨ, ਉਹ ਵੀ ਪਹਿਲਾਂ ਵੀ ਇੱਥੇ ਗੱਲ ਕਰਦੇ। ਮਤਲਬ ਜਿਹੜਾ ਚੌਥਾ ਘਰ ਆ ਫਿਰ ਉਹ ਆ ਜਾਂਦਾ ਮਾਤਾ, ਵਹੀਕਲ ਤੇ ਘਰ। ਜਿਹਦਾ ਪਹਿਲਾ ਘਰ, ਹਾਂ, ਜਿਹਦਾ ਮੂਲਾਧਾਰ ਚੰਗਾ ਹੋਏਗਾ ਨਾ, ਉਹ ਆਪਣੇ ਘਰ 'ਚ ਵੀ ਵਧੀਆ ਹੋਏਗਾ, ਘਰ 'ਚ ਵੀ ਅਨੁਸ਼ਾਸਿਤ ਹੋਏਗਾ। ਮਤਲਬ ਜਿਹਦਾ ਮੂਲਾਧਾਰ ਨਹੀਂ ਠੀਕ ਹੈਗਾ ਉਹ ਘਰ 'ਚ ਵੀ ਢਿੱਲਾ ਮੱਠਾ ਹੀ ਹੋਏਗਾ, ਰਾਈਟ। ਸੋ ਮੂਲਾਧਾਰ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ। ਜਿਵੇਂ ਪੰਕਤੀ ਹੈਗੀ ਨਾ ਕਿ ਏਕ ਨਾਮ ਜੜ ਸਭ ਫਲ ਹੋਆ। ਏਕ ਨਾਮ ਜੜ, ਇੱਕ ਨਾਮ ਹੀ ਜੜ ਹੈਗੀ ਹੈ, ਹਨਾ?
ਹਾਂਜੀ। ਜੀ।
ਉਸੇ ਜੜ ਤੋਂ ਹੀ ਸਾਰੇ ਫਲ ਹੋਏ ਆ। ਮਤਲਬ ਉਹ ਮੂਲਾਧਾਰ ਤੋਂ ਹੀ ਸਾਰਾ ਕੁਝ ਹੋਇਆ।
ਰਾਈਟ।
ਤੇ ਫਿਰ ਅਸੀਂ ਮੰਨਦੇ ਨਹੀਂ, ਅਸੀਂ ਬਾਹਰ ਇੱਧਰ ਉੱਧਰ ਭਟਕਦੇ ਆ। ਸਾਡੇ ਕੋਲ ਘਰ ਹੀ ਬੜਾ ਕੁਛ ਹੈਗਾ। ਐਜ਼ ਏ ਲਾ ਲਓ, ਚਲੋ ਮੈਨੂੰ ਐਜ਼ ਏ ਸਿੱਖ ਨਾ ਕੰਸੀਡਰ ਕਰਿਓ, ਐਜ਼ ਏ ਇੱਕ ਹਿਊਮਨ ਹੀ ਕੰਸੀਡਰ ਕਰਿਓ, ਕਿਉਂਕਿ ਐਜ਼ ਏ ਸਿੱਖ ਫਿਰ ਔਖਾ ਹੋ ਜਾਏਗਾ ਕਿਸੇ ਦੇ ਵੀ, ਉਹ ਕਿ ਯਾਰ ਇਹ ਪਤਾ ਨਹੀਂ ਕੀ। ਹਾਂ, ਮੈਨੂੰ ਇੱਕ, ਕਿਉਂਕਿ ਇੱਕ ਵਧੀਆ ਬੰਦਾ ਮਾੜੇ ਕੰਮ ਨਹੀਂ ਕਰ ਸਕਦਾ, ਪਰ ਇੱਕ ਮਾੜੇ ਬੰਦੇ ਨੂੰ ਪੂਰਾ ਅਧਿਕਾਰ ਹੈਗਾ ਚੰਗੇ ਕੰਮ ਕਰਨ ਦਾ। ਸੋ ਮੈਨੂੰ ਮਾੜਾ ਬੰਦਾ ਕੰਸੀਡਰ ਕਰ ਲੈਣਾ ਕਿ ਮੈਨੂੰ ਤੇ ਹੱਕ ਹੈਗਾ ਨਾ, ਫਿਰ ਮੈਂ ਚੰਗੇ ਕੰਮ ਕਰ ਸਕਦਾ। ਸੋ ਆਪਣੇ ਦਿਲਾਂ ਦੇ ਦਰਵਾਜ਼ੇ ਵੱਡੇ ਕਰਨਾ, ਕਿਉਂਕਿ ਵਿੱਚ ਕਈ ਜਣੇ ਹੁੰਦੇ ਜਿਹੜੇ ਜਿਨ੍ਹਾਂ ਨੂੰ ਚੰਗਾ ਨਹੀਂ ਲੱਗਦਾ ਕਿ ਵਿੱਚ ਕਈ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤੇ, ਯਾਰ ਤੂੰ ਨੰਗਿਆਂ ਸਰੀਰਾਂ ਨਾਲ ਕੰਮ ਕਰਦਾ। ਭਾਜੀ ਮੇਰਾ ਕੰਮ ਆ, ਮੈਂ ਤੇ ਕਰਨਾ, ਰਾਈਟ? ਤੇ ਇਹਦੇ 'ਚ ਮੇਰੇ ਲਈ ਤੇ ਅੰਗ ਪੈਰ ਨੇ ਉਹ, ਤੇ ਮੈਂ ਹੱਕ ਸੱਚ ਦੀ ਕਮਾਈ ਕਰਦਾ ਉਹਦੇ ਜੋ ਮੈਂ ਬੜੀ ਖੁਸ਼ੀ ਦੇ ਨਾਲ ਦਸਵੰਧ ਕਰਦਾ। ਮਤਲਬ ਉਹਦੇ 'ਚ ਕੋਈ, ਹਾਂ, ਬਾਕੀ ਹੋਰ ਜ਼ਿੰਦਗੀ 'ਚ ਬੜੇ ਕੰਮ ਹੈਗੇ ਨੇ ਪੂਰਨ ਕਰਨ ਵਾਲੇ ਜਿਨ੍ਹਾਂ ਤੇ ਮੈਨੂੰ ਕੰਮ ਕਰਨਾ ਪੈਣਾ, ਪਰ ਸ਼ੁਕਰ ਹੈ ਮਹਾਰਾਜ ਦਾ ਅਜੇ ਤੱਕ ਹੁਣ ਤੱਕ ਤੇ ਬੜੀ ਕਿਰਪਾ ਹੈਗੀ ਹੈ। ਬਾਕੀ ਗਾਂਹ ਵੀ ਉਹ ਮਾਲਕ ਕਿਰਪਾ ਹੀ ਰੱਖੂਗਾ। ਤੇ ਜੈ ਜੈਕਾਰ ਯਕੀਨ ਹੈਗਾ, ਮਤਲਬ ਮੂਲਾਧਾਰ ਇਹ ਵੀ ਯਕੀਨ ਵੀ ਹੈਗਾ। ਜਿਹਦਾ ਮੂਲਾਧਾਰ ਨਹੀਂ ਨਾ ਐਕਟਿਵ ਹੈਗਾ, ਉਹਨੂੰ ਯਕੀਨ ਹੀ ਨਹੀਂ ਹੁੰਦਾ ਕਿਸੇ ਚੀਜ਼ ਤੇ। ਤੇ ਜਿਹਦਾ ਮੂਲਾਧਾਰ ਐਕਟਿਵ ਹੋਵੇ ਨਾ, ਉਹਨੂੰ ਵਿਸ਼ਵਾਸ ਹੋਏਗਾ, ਕਿਉਂਕਿ ਧਿਆਨ ਵੀ ਜਿਹੜਾ ਲੱਗਦਾ ਨਾ, ਉਹ ਮੂਲਾਧਾਰ ਨਾਲ ਹੀ ਲੱਗਦਾ। ਜਿਹਦਾ ਮੂਲਾਧਾਰ ਐਕਟਿਵ ਨਹੀਂ ਹੈਗਾ, ਉਹ ਬੈਠਾ ਵੀ ਆਇਆ ਕਰੀ ਜਾਏਗਾ, ਉਹ ਚੌਂਕੜਾ ਮਾਰ ਕੇ ਬਹਿ ਹੀ ਨਹੀਂ ਸਕਦਾ। ਚੌਂਕੜਾ ਕਾਹਤੇ ਵੱਜਣਾ? ਮੂਲਾਧਾਰ ਤੇ ਵੱਜਣਾ, ਹਨਾ?
ਹਾਂਜੀ।
ਤੇ ਉਹਦੇ ਕੋਲ ਚੌਂਕੜਾ ਹੀ ਨਹੀਂ ਵੱਜਿਆ। ਸੋ ਉਹ ਬੈਠਿਆ ਵੀ ਨੇ ਇੰਜ ਕਰਨਾ, ਇੰਜ ਕਰਨਾ, ਇੰਜ ਕਰਨਾ। ਜਿਹਨੇ ਪਤਾ ਵਾ ਮੂਲਾਧਾਰ ਤੇ ਹੁਣ ਜੇ ਕਿਸੇ ਨੇ ਪ੍ਰੈਕਟਿਸ ਕਰਨੀ ਹੈ ਤੇ ਉਹ ਅੱਧਾ ਪੌਣਾ ਘੰਟਾ, ਘੰਟਾ, ਡੇਢ ਘੰਟਾ, 10 ਮਿੰਟ, 15 ਮਿੰਟ ਬਹਿਣਾ, ਤੇ ਬਹਿਣਾ ਤੇ ਮੂਲਾਧਾਰ ਤੇ ਹੀ ਹੈ। ਤੇ ਮੂਲਾਧਾਰ ਤੇ ਸਭ ਤੋਂ ਪਹਿਲਾਂ ਧਿਆਨ ਕੱਢਣਾ ਤੇ ਫੇਰ ਹੀ ਗਾਂਹ ਗੱਡੀ ਚੱਲੂਗੀ। ਜਿਵੇਂ ਕਿ ਜੜ ਫੁੱਲੀ ਸ਼ਾਖ ਫਲ ਹੋਆ, ਹਣੀ ਦਾ ਸ਼ਬਦ ਹੈਗਾ ਜੜ ਫੁੱਲੀ ਸ਼ਾਖ ਫਲ ਹੋਆ। ਮਤਲਬ ਅਗਰ ਜੜ ਪ੍ਰਫੁੱਲਤ ਹੋਏਗੀ ਨਾ, ਫੇਰ ਹੀ ਬਾਕੀ ਸ਼ਾਖਾਵਾਂ ਦੇ ਵਿੱਚ ਫਲ ਹੋਣੇ ਆ। ਮਤਲਬ ਸਭ ਤੋਂ ਪਹਿਲਾਂ ਮੂਲਾਧਾਰ ਦੇ ਵਿੱਚੋਂ ਅਗਰ ਨਹੀਂ ਐਨਰਜੀ ਤੁਹਾਡੀ ਨਿਕਲਦੀ ਪਈ ਤੇ ਗਾਂਹ ਨਹੀਂ ਜਾਣੀ। ਸੋ ਆਪਾਂ ਹੁਣ ਅੱਗੇ ਇਹ ਵੀ ਗੱਲ ਕਰਾਂਗੇ, ਇਹਨੂੰ ਐਕਟਿਵ ਕਰਨ ਲਈ ਕੀ ਕਰਨਾ ਚਾਹੀਦਾ, ਰਾਈਟ?
ਹਾਂਜੀ।
ਹੁਣ ਇਹਨੂੰ ਐਕਟਿਵ ਕਰਨ ਲਈ ਕਈ ਯੋਗਾ ਆਸਣ ਵੀ ਆਉਂਦੇ ਆ। ਫਿਰ ਬਹਿ ਕੇ ਚੌਂਕੜੀ ਮਾਰ ਕੇ ਇਹਦਾ ਮੰਤਰ ਹੁੰਦਾ ਲਮ, ਮਤਲਬ ਲਾ ਛੋਟਾ ਮ ਵੱਡਾ, ਤੇ ਇਹਦਾ ਰੰਗ ਹੁੰਦਾ ਲਾਲ। ਇਹ ਰੀੜ੍ਹ ਦੀ ਹੱਡੀ ਦੇ ਬਿਲਕੁਲ ਐਂਡ ਤੇ ਹੁੰਦਾ, ਸਾਡੇ ਗੁਦਾ ਦਵਾਰ ਮਤਲਬ ਲੈਟਰਿਨ ਵਾਲੀ ਜਗ੍ਹਾ ਤੇ ਬਾਥਰੂਮ ਵਾਲੀ ਜਗ੍ਹਾ ਦੇ ਵਿਚਕਾਰ, ਜਿਵੇਂ ਸਾਈਕਲ ਚਲਾਉਂਦੇ ਆ ਤੇ ਸਾਈਕਲ ਚਲਾਉਂਦੇ ਆ ਜਿਹੜੀ ਹੱਡੀ ਥੱਲੇ ਲੱਗਦੀ ਨਾ ਕਾਠੀ, ਉਸ ਹੱਡੀ ਤੇ। ਸੋ ਇਹ ਉਸ ਜਗ੍ਹਾ ਤੇ ਹੁੰਦਾ ਤੇ ਮਾਂ ਨਾਲ ਰਿਲੇਟਡ ਇਸ ਤਰ੍ਹਾਂ ਦਾ, ਮਾਂ ਦੀਆਂ ਆਂਦਰਾਂ ਚੋਂ ਹੀ ਨਿਕਲਦੇ। ਤੇ ਚੌਥਾ ਘਰ ਜਿਵੇਂ ਤੁਹਾਨੂੰ ਐਸਟ੍ਰੋਲੋਜੀਕਲੀ ਦੱਸ ਕੇ ਹਟਿਆ, ਚੌਥੇ ਘਰ ਨਾਲ ਰਿਲੇਟਡ, ਕਿਉਂਕਿ ਮਾਂ ਦੀਆਂ ਆਂਦਰਾਂ ਚੋਂ ਹੀ ਆਏ, ਆਂਦਰਾਂ ਹੁੰਦੀਆਂ ਜੜ੍ਹਾਂ, ਹਨਾ। ਤੇ ਇਹਦਾ ਮੰਤਰ ਹੁੰਦਾ ਏ, ਵੈਸੇ ਸਭ ਤੋਂ ਵਧੀਆ ਤਰੀਕਾ ਗਾ ਮੂਲਾਧਾਰ ਨੂੰ ਠੀਕ ਕਰਨ ਦਾ ਕਿ ਬੰਦਾ ਗਰਾਊਂਡਡ ਰਵੇ। ਕਿਤੇ ਤੁਹਾਡੇ ਕੋਲ ਨਹੀਂ ਗੁਰਦੁਆਰੇ ਜਾਇਆ ਜਾਂਦਾ, ਮੰਦਿਰ ਜਾਇਆ ਜਾਂਦਾ, ਪਾਰਕ 'ਚ ਚੱਲ ਜਾਓ, ਉੱਥੇ ਜਾ ਕੇ ਨੇਚਰ ਦੇ ਨਾਲ ਕਨੈਕਟਡ ਰਹੋ। ਨੇਚਰ ਨਾਲ ਕਨੈਕਟਡ ਹੋਣ ਦੇ ਨਾਲ ਬੰਦਾ ਆਟੋਮੈਟਿਕਲੀ ਸਾਡਾ ਮੂਲਾਧਾਰ ਚੱਕਰ ਜਿਹੜਾ ਉਹ ਐਕਟਿਵ ਹੋ ਜਾਂਦਾ। ਗਰਾਊਂਡਡ ਰਹੇ ਬੰਦਾ, ਸਭ ਨੂੰ ਹੋਏ ਨਿਮਾਣਾ ਢਹਿ ਪਵੈ ਤੇ ਦਰਗਹਿ ਮਾਣ ਨਿਮਾਣਾ ਪਾਵੈ। ਬੰਦਾ ਨੀਵਾਂ ਹੋ ਕੇ ਰਵੇ ਤੇ ਉਹ ਨੀਵਾਂ ਹੋਣ ਦਾ ਸਭ ਤੋਂ ਵਧੀਆ ਤਰੀਕਾ, ਜੇ ਗੁਰਦੁਆਰੇ ਗਿਆ ਵਾ, ਮੰਦਿਰ ਗਿਆ ਕਿਤੇ, ਉੱਥੇ ਫਲੱਸ਼ਾਂ ਸਾਫ਼ ਕਰ ਲੈ, ਸਭ ਤੋਂ ਵੱਡਾ ਮੂਲਾਧਾਰ ਚੱਕਰ ਨੂੰ ਐਕਟਿਵ ਕਰਨ ਦਾ ਤਰੀਕਾ। ਫਿਰ ਨਾਲੀਆਂ ਦੀ ਸੇਵਾ ਕਰਦੇ, ਝਾੜੂ ਦੇ ਲਏ, ਹਨਾ। ਤੇ ਇਹਦੇ ਤੋਂ ਵੱਡਾ ਤਰੀਕਾ ਤੇ ਕੋਈ ਨਹੀਂ ਹੋ ਸਕਦਾ। ਬਾਕੀ ਦੇ ਮਤਲਬ ਮੇਰੇ ਕੋਲ ਤਕਰੀਬਨ ਜਿਹੜੇ ਜਿਹੜੇ ਬਲੋਕੇਜ ਵਾਲੇ ਆਉਂਦੇ ਨੇ, ਸਭ ਤੋਂ ਜ਼ਿਆਦਾ ਬਲੋਕੇਜ ਹੈ ਜਿਹੜੀ ਉਹ ਮੂਲਾਧਾਰ ਚੱਕਰ ਹੀ ਹੁੰਦੀ। ਤੇ ਮੂਲਾਧਾਰ ਚੱਕਰ ਨੂੰ ਐਕਟਿਵ ਕਰਨਾ ਮਤਲਬ ਅਨੁਸ਼ਾਸਨ ਹੋਣਾ, ਕਿਉਂਕਿ ਸਾਡੇ 'ਚ ਅਨੁਸ਼ਾਸਨ ਨਹੀਂ ਨਾ ਹੈਗਾ, ਅਸੀਂ ਗਾਂਹ ਵਧ ਹੀ ਨਹੀਂ ਸਕਦੇ। ਤੇ ਇਹਦੇ ਕੰਮ ਹੀ ਹੈਗਾ ਨਾ ਇਹਦੇ, ਖਾਲਸਾ ਉਹ ਜੋ ਕਰੇ ਨਿਤ ਜੰਗ, ਇਹ ਤਾਂ ਰੋਜ਼ ਦੀ ਜੰਗ ਹੈਗੀ ਹੈ। ਇਹ ਖਾਲਸਾ ਉਹ ਜੋ ਕਰੇ ਨਿਤ ਜੰਗ, ਇਹ ਨਹੀਂ ਕਿ ਰੋਜ਼ ਆਪਾਂ ਮੈਦਾਨ 'ਚ ਜਾ ਕੇ ਜੰਗ ਲੜਨੀ, ਇਹ ਹੁੰਦੀ ਸਾਡੀ ਆਪਣੀ ਨਫਸ ਦੇ ਨਾਲ ਜੰਗ ਜਿਹੜੀ ਹੈਗੀ। ਤੇ ਇਹ ਬਹੁਤ ਜ਼ਰੂਰੀ ਆ। ਤੇ ਜਿਹੜੇ ਜਿਵੇਂ ਲਾ ਲਓ ਸਪਿਰਿਚੁਅਲੀ ਜਿਹੜੇ ਤੇ ਮੰਨ ਲੈਂਦੇ ਨਾ, ਉਹਨਾਂ ਲਈ ਹੈਗਾ ਕਿ ਜੜ ਚੇਤਨ ਏਕ ਵਸੈ, ਕਿ ਜੜ ਦੇ ਵਿੱਚ ਮਤਲਬ ਚੇਤਨ, ਅਵਚੇਤਨ ਤੇ ਮਹਾ ਅਵਚੇਤਨ ਨਾ, ਪਰਾਵਚੇਤਨ, ਚੇਤਨ, ਅਵਚੇਤਨ ਤੇ ਪਰਾਵਚੇਤਨ, ਤਿੰਨ ਤਰ੍ਹਾਂ ਦੇ ਮਨ ਹੁੰਦੇ ਨਾ। ਤੇ ਬਾਣੀ ਕਹਿੰਦੀ ਹੈ ਕਿ ਜੜ ਚੇਤਨ ਏਕ ਵਸੈ, ਕਿ ਉਹ ਇੱਕ ਹੀ ਵਸਦਾ ਫਿਰ ਉਹ ਮਤਲਬ ਜੜ ਤੋਂ ਹੀ ਉਹ ਵਸਦਾ ਵਾ, ਰਾਈਟ। ਉਹ ਬੰਦੇ ਨੂੰ ਸੋਝੀ ਪੈ ਜਾਂਦੀ ਹੈ। ਤੇ ਜਿਹੜੇ ਨਹੀਂ ਮੰਨਦੇ ਨਾ, ਉਹਨਾਂ ਵੱਲੋਂ ਹੈਗਾ ਕਿ ਜੜ ਮੂਰਖ ਅੰਧ ਅਗਿਆਨੀ, ਮਤਲਬ ਉਹ ਜਿਹੜੇ ਕਿੰਤੂ ਪਰੰਤੂ ਕਰਦੇ ਫਿਰਦੇ, ਉਹ ਨਹੀਂ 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 ਓਏ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ। ਉਹ ਫਿਰ ਬਾਣੀ ਕਹਿੰਦੀ ਆ ਕਿ ਜੜ ਮੂਰਖ ਅੰਧ ਅਗਿਆਨੀ, ਕਿ ਉਹ ਅੰਨ੍ਹੇ ਅਗਿਆਨੀ ਹੈਗੇ ਆ ਤੇ ਉਹਨਾਂ ਨਾਲ ਨਹੀਂ ਉਲਝਣਾ। ਤੇ ਫਿਰ ਬਾਣੀ ਦਾ ਹੀ ਕਹਿਣਾ ਵਾ ਕਿ ਮੂਰਖਾਂ ਨਾਲ ਨਾ ਲੁਝੀਐ, ਨਾ ਲੁਝੀਐ, ਨਾ ਲੁਝੀਐ, ਪੜ ਅੱਖਰ ਇਹੋ ਬੁੱਝੀਐ। ਉਹਨਾਂ ਨੂੰ ਮੱਥਾ ਟੇਕਣਾ ਮਤਲਬ ਉਹ ਰੱਬ ਨੇ ਉਹਨਾਂ ਦੀ ਡਿਊਟੀ ਲਾਈ ਆ ਕਿ ਉਹ ਬੜੇ ਵੱਡੇ ਉਹ ਮਤਲਬ ਪੈਰੋਕਾਰ ਨੇ ਦੁਨੀਆ ਦੇ ਉੱਤੇ, ਉਹ ਅਕਲਾਂ ਬਖਸ਼ਣ ਵਾਲੇ, ਕਿਉਂਕਿ ਜੇ ਉਹ ਨਾ ਨਾ ਹੋਣ ਤੇ ਮਤਲਬ ਰਾਤ ਨਾ ਹੋਵੇ ਤੇ ਦਿਨ ਦੀ ਕੀ ਵੈਲਿਊ ਹੈਗੀ?
ਸਹੀ ਗੱਲ ਆ।
ਤੇ ਉਹ ਹੋਣੇ ਬਹੁਤ ਜ਼ਰੂਰੀ ਆ। ਉਹਨਾਂ ਨੂੰ ਨਮਸਕਾਰ ਕਰਨੀ, ਪਰ ਦੂਰੋਂ ਦੂਰੋਂ ਹੀ, ਉਹਨਾਂ ਨਾਲ, ਕਿਉਂਕਿ ਜਿਹੜਾ ਨਾ ਜੈ ਜੈਕਾਰ ਹੈਗੀ ਹੈ, ਠੀਕ ਠਾਕ ਹੈ। ਤੇ ਹੋਰ ਕੋਈ ਸਵਾਲ ਵੀ?
ਇਹਦਾ ਭਾਜੀ ਜਿਵੇਂ ਇਹਨੂੰ
ਇਹ ਕਿਉਂਕਿ ਇਹ ਇੱਕ ਮਿੰਟ, ਸੌਰੀ, ਇਹਦੇ ਵਿੱਚ ਨਾ ਬਹੁਤ ਕੁਛ ਹੈਗਾ ਵਾ। ਇਹਦੀ ਮਤਲਬ ਅਸੀਂ ਸਿਰਫ ਅਗਰ ਮੂਲਾਧਾਰ ਦੀ ਗੱਲ ਕਰਨੀ, ਮੇਰੇ ਹਿਸਾਬ ਨਾਲ ਕਈ ਜੀਵਨ ਨਿਕਲ ਸਕਦੇ। ਨਾਲੇ ਮੈਨੂੰ ਤੇ ਪੱਕ ਪਤਾ ਹੀ ਨਹੀਂ ਨਾ, ਮਤਲਬ ਇਹਦੇ ਮੈਨੂੰ ਬੜੇ ਜਣੇ ਦੇ ਮੈਸੇਜ ਆਏ ਆ, ਇਹਦਾ ਵੀ ਕਹਿਣਾ ਐਕਚੁਅਲੀ ਮੇਰਾ ਵਾ ਬਰਥਡੇ ਕੱਲ, ਤੇ ਕੱਲ ਹੀ ਇਹਨੇ ਪਾਉਣੀ ਹੈ। ਤੇ ਇਹ ਆਪਾਂ ਦੋਵੇਂ ਬੈਠੇ ਗੱਲ ਕਰਦੇ ਪਏ ਹਾਂ ਕਿ ਮਤਲਬ ਮੈਂ ਤੇਰੇ ਨਾਲ ਗੱਲ ਕਰਦਾ ਪਿਆ ਹਾਂ ਕਿ ਕੱਲ ਮੇਰੇ ਸਰੀਰ ਨੇ ਮਤਲਬ ਜਨਮ ਲਿਆ ਸੀ, ਹਨਾ। ਜੋਤ ਤੇ ਪਤਾ ਨਹੀਂ ਕਦੋਂ ਦੀ ਚੱਲਦੀ ਪਈ ਹੈ। ਤੇ ਮੂਲਾਧਾਰ ਮਤਲਬ ਕਿ ਕੱਲ ਤੋਂ ਮੂਲ ਸ਼ੁਰੂ ਹੋਇਆ ਮੇਰੀ ਇਸ ਦੇਹ ਦਾ, ਤੇ ਮੈਨੂੰ ਮੌਕਾ ਮਿਲਿਆ ਵਾ।
ਸਹੀ ਗੱਲ।
ਆਪਾਂ ਆਪਸ ਵਿੱਚ ਦੋਵੇਂ ਭਰਾ ਗੱਲਾਂ ਕਰਦੇ ਪਏ ਹਾਂ, ਤੇ ਇਹ ਕਹਿੰਦਾ ਭਾਜੀ ਕਿਉਂ ਨਹੀਂ ਆਪਾਂ ਇਹਦੇ ਤੇ ਕਰ ਦਈਏ, ਬੜੇ ਜਿਹੜੇ ਮੈਸੇਜ ਵੀ ਆਏ ਹੋਏ, ਤੇ ਇਹਦੇ ਤੋਂ ਹੀ ਸ਼ੁਰੂ ਕਰ ਦਿਓ। ਮੈਂ ਕਿਹਾ ਚਲੋ ਜ਼ਰੂਰ, ਮਤਲਬ ਜਿੰਨਾ ਕੁ ਮੇਰੇ ਕੋਲ ਲਿਖਿਆ ਗਿਆ। ਖੈਰ ਆ ਵੇਖੋ, ਹੈਂ, ਮੇਰੀ ਰਾਈਟਿੰਗ ਪਰ ਮੈਂ ਇਕੱਲਾ ਹੀ ਪੜ੍ਹ ਸਕਦਾ, ਕੋਈ ਵੀ ਨਹੀਂ ਪੜ੍ਹ ਸਕਦਾ।
ਹਾਂ।
ਤੇ ਠੀਕ ਆ, ਕੁਝ ਇਹਦੇ ਬਾਰੇ ਬਹੁਤ ਅਗਰ ਮਤਲਬ ਮੇਰੀ ਜਿੰਨੀ ਕੁ ਮੱਤ ਬੁੱਧੀ ਚ ਆਇਆ ਬੈਠਿਆ ਬੈਠਿਆ, ਤੇ ਮੈਂ ਓਨਾ ਕੁ ਲਿਖ ਲਿਆ ਵਾ। ਬਾਕੀ ਉਹ ਜਾਣੇ ਕਰਤਾਰ ਤੇ ਜੈ ਜੈਕਾਰ ਹੈਗੀ। ਬਾਕੀ ਮੌਲੀ ਧਰਤੀ ਮੋਲਿਆ ਆਕਾਸ਼, ਬਾਣੀ ਦੇ ਵਿੱਚ ਲਿਖਿਆ ਕਿ ਨਹੀਂ ਕਿ ਮੋਲੀ ਧਰਤੀ ਮੋਲਿਆ ਆਕਾਸ਼। ਇਹਦਾ ਦੇਵਤੇ ਜਿਵੇਂ ਮੂਲਾਧਾਰ ਦਾ ਦੇਵਤਾ ਮੰਨਿਆ ਗਿਆ ਗਣੇਸ਼ ਨੂੰ। ਗਣੇਸ਼ ਦਾ ਅਰਥ ਹੁੰਦਾ ਗਣ, ਗਣ ਗੱਗਾ ਜਿਹੜਾ ਸ਼ਬਦ ਹੁੰਦਾ ਨਾ ਵਾਹਿਗੁਰੂ ਦਾ, ਉਹ ਹੁੰਦਾ ਧਰਤੀ ਤੋਂ ਗੂੰਜ, ਹਨਾ।
ਹਾਂਜੀ ਹਾਂਜੀ ਹਾਂਜੀ।
ਧਰਤੀ ਨੂੰ ਕਿਹਾ ਗਿਆ ਗਣ, ਧਰਤੀ ਕੰਨ ਲਾਈਏ ਨਾ ਗੂੰਜ ਦੀ ਆਵਾਜ਼ ਹੁੰਦੀ ਹੈ। ਗਣੇਸ਼ ਦਾ ਅਰਥ ਹੁੰਦਾ ਗਣ ਈਸ਼, ਧਰਤੀ ਦਾ ਈਸ਼ਵਰ।
ਹਾਂਜੀ।
ਤੇ ਮੂਲਾਧਾਰ ਇਹਦਾ ਵੀ ਜਿਹੜਾ ਦੇਵਤਾ ਵਾ ਉਹ ਗਣੇਸ਼ ਨੂੰ ਮੰਨਿਆ ਗਿਆ ਤੇ ਬ੍ਰਹਮਾ ਜੀ ਨੂੰ ਮੰਨਿਆ ਗਿਆ, ਰਾਈਟ।
ਓਕੇ। ਹਾਂਜੀ।
ਸੋ ਇਹਦਾ ਜਿਹੜਾ ਰੰਗ ਵਾ ਉਹ ਲਾਲ ਵਾ। ਉਹ ਲਾਲ ਤਾਂ ਕਰਕੇ ਕਿ ਸਾਡੀਆਂ ਇਨਸਾਨ ਦੀਆਂ ਜਿਹੜੀਆਂ ਜੜ੍ਹਾਂ ਨੇ ਨਾ, ਉਹ ਲਾਲ ਨੇ। ਤੇ ਇਹ ਇੱਕ ਫੁੱਲ ਵਾਂਗ ਹੈ ਜਿਹਦੇ ਚਾਰ ਚਾਰ ਪੰਕਤਰੀਆਂ ਦੱਸੀਆਂ ਜਾਂਦੀਆਂ।
ਓਕੇ।
ਜਦੋਂ ਕੋਈ ਪ੍ਰੈਕਟਿਸ ਕਰਦਾ ਨਾ, ਉਹ ਕਿ ਇਹਦੀ ਪ੍ਰੈਕਟਿਸ ਵੀ ਹੁਣ ਜੇ ਕੋਈ ਕਵੇ ਯਾਰ ਇਹ ਨਜ਼ਰ ਨਹੀਂ ਆਉਂਦਾ, ਹੁਣ ਅੱਜ ਕੱਲ੍ਹ ਤੇ ਕੈਮਰਾਜ਼ ਆ ਗਏ ਆ, ਅਸੀਂ ਸਲਾਹ ਕਰਦੇ ਪਏ ਕਿ ਅਸੀਂ ਕੈਮਰਾ ਵੀ ਲਈਏ, ਕਿਉਂਕਿ ਆਲ ਓਵਰ ਵਰਲਡ ਟਰੈਵਲ ਕਰਦਾ ਮੈਂ, ਤੇ ਕਈ ਥਾਵਾਂ ਤੇ ਡਿਮਾਂਡ ਵੀ ਹੁੰਦੀ ਆ ਕਿ ਅਸੀਂ ਲਾਈਕ ਇਹਨੂੰ, ਕਿਉਂਕਿ ਗੋਰੇ ਬੜੇ ਸਾਇੰਟੀਫਿਕ ਵੀ ਆ, ਪ੍ਰੈਕਟੀਕਲੀ ਹਾਂ, ਉਹ ਵੇਖਣਾ ਚਾਹੁੰਦੇ ਆ।
ਹਾਂਜੀ। ਪ੍ਰੈਕਟੀਕਲੀ ਦੇਖਣਾ ਆ। ਹਾਂਜੀ।
ਹੁਣ ਵੀ ਰੀਸੈਂਟਲੀ ਮੈਂ ਸਵਿਟਜ਼ਰਲੈਂਡ ਗਿਆ ਸੀ, ਉੱਥੇ ਕੈਮਰਾ ਹੈਗਾ। ਸੋ ਮਤਲਬ ਬੜਾ ਵਧੀਆ ਚੀਜ਼ ਆ ਇਹ। ਉਹ ਸਾਇੰਸ ਵੀ ਹੁਣ ਮਤਲਬ ਬੜੇ ਹੱਦ ਤੱਕ ਵਧੀਆ ਚੀਜ਼ਾਂ ਦੱਸਣ ਲੱਗ ਪਈ, ਜਿਹਦੇ ਨਾਲ ਸਾਨੂੰ, ਕਿਉਂਕਿ ਸਾਡੇ ਵਿੱਚ ਬੜੇ ਸਵਾਲ ਜਵਾਬ ਵੀ ਹੁੰਦੇ ਨਾ, ਕਿੰਤੂ ਪਰੰਤੂ ਬੜੇ ਹੁੰਦੇ ਆ। ਜਿਨ੍ਹਾਂ ਦੇ ਤੇ ਵੈਸੇ ਮੂਲਾਧਾਰ ਲੋਕ ਹੁੰਦੇ, ਉਹਨਾਂ 'ਚ ਤੇ ਹੁੰਦੇ ਕਿੰਤੂ ਪਰੰਤੂ ਆ ਨਾ, ਉਹਨਾਂ 'ਚ ਵਿਸ਼ਵਾਸ ਹੁੰਦਾ ਹੀ ਨਹੀਂਗਾ। ਤੇ ਚੰਗੇ ਭਲੇ ਵਿਸ਼ਵਾਸ ਵਾਲਿਆਂ 'ਚ ਵੀ ਕਿੰਤੂ ਪਰੰਤੂ ਬੜੇ ਹੁੰਦੇ। ਸੋ ਇਹਨਾਂ ਚੀਜ਼ਾਂ ਦੇ ਨਾਲ ਵਿਸ਼ਵਾਸ ਵੱਧਦਾ। ਫਿਰ ਕੈਮਰੇ ਦੇ ਵਿੱਚ ਵੀ ਸਾਰੇ ਚੱਕਰ ਹੁੰਦੇ, ਫਿਰ ਰੰਗ ਹੁੰਦੇ ਆ ਸਾਡੇ ਅੰਦਰ ਜਿਹੜੇ ਰੰਗ ਨੇ ਨਾ, ਜਿਵੇਂ ਇਹਦਾ ਲਾਲ ਰੰਗ ਆ, ਫਿਰ ਦੂਜੇ ਦਾ ਕੇਸਰੀ ਆ। ਜਿਵੇਂ ਬਾਣੀ ਦਾ ਸ਼ਬਦ ਹੈਗਾ, ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਏ। ਇਹ ਰੰਗ ਹੀ ਹੈਗੇ ਜ਼ਿੰਦਗੀ ਦੇ। ਜਦੋਂ ਕੋਈ ਹੱਸੀ ਜਾਣ ਡਿਆ ਤੇ ਰੰਗ ਚੜਿਆ ਹੁੰਦਾ, ਫਿਰ ਜੇ ਕੋਈ ਰੋਈ ਜਾਣ ਡਿਆ ਉਹ ਰੰਗ ਉਹੋ ਜਿਹਾ ਚੜਿਆ।
ਸੋ ਇਹ ਵੀ ਜ਼ਿੰਦਗੀ ਦਾ ਰੰਗ, ਇਹ ਸਾਡੇ ਜੀਵਨ ਦੇ ਅੰਦਰ ਜਿਹੜੀ ਜੀਵਨ ਧਾਰਾ ਚੱਲਦੀ ਪਈ ਨਾ, ਇਹ ਉਹਦੇ ਰੰਗ ਨੇ। ਸੋ ਪਹਿਲਾ ਰੰਗ ਹੈਗਾ ਲਾਲ, ਨਾਨਕ ਲਾਲੋ ਲਾਲ ਹੈ ਨਾ ਭਗਵਾਨਾ ਕੱਚ। ਇਹ ਉਹ ਲਾਲੀ ਆ। ਤੇ ਇਹ ਲਾਲੀ ਅਗਰ ਤੁਹਾਡੀ ਬਲੋਕ ਕਿਸੇ ਦੀ ਵੀ ਆ ਤੇ ਗਾਂਹ ਵਧਣਾ ਉਹ ਥੋੜਾ ਔਖਾ ਹੋ ਜਾਂਦਾ। ਮਤਲਬ ਫਿਜ਼ੀਕਲੀ ਵੀ ਇਹ ਕੰਮ ਕਰਦੀ ਆ, ਮੈਂਟਲੀ ਸਾਨੂੰ ਮੈਂਟਲੀ ਵੀ ਬਲੋਕ ਕਰ ਦਿੰਦੀ ਗਾਂਹ, ਮਤਲਬ ਫਿਰ ਮੈਂਟਲੀ ਕਿਉਂ ਤਰਕਸ਼ੀਲ ਹੋ ਜਾਂਦਾ, ਸੌਰੀ ਤਰਕਸ਼ੀਲ ਨਹੀਂ, ਮਤਲਬ ਕਿੰਤੂ ਪਰੰਤੂ ਵਾਲਾ। ਜਿਵੇਂ ਕਈ ਤੁਸੀਂ ਵੇਖੇ ਹੋਣਗੇ ਨਾ ਕਿ ਜੇ ਕੋਈ ਦੂਜੇ ਧਰਮਾਂ ਨੂੰ ਗਾਲਾਂ ਕੱਢੀ ਜਾਣੀਆਂ, ਤੇ ਸਪਿਰਚੁਅਲੀ ਵੀ ਰੱਬ ਤੇ ਯਕੀਨ ਹੀ ਨਹੀਂ ਕਰਨਾ, ਗੱਲਾਂ ਰੱਬ ਦੀਆਂ ਹੀ ਕਰਨੀਆਂ ਪਰ ਯਕੀਨ ਨਹੀਂ ਕਰਨਾ, ਹਨਾ। ਕਿ ਗੱਲਾਂ ਕਰਨ ਸੁਖਾਲੀਆਂ ਤੇ ਔਖੇ ਪਾਲਣ ਬੋਲ, ਮੰਨਣਾ ਨਹੀਂ, ਕਹੀ ਜਾਣਾ। ਤੇ ਫਿਰ ਐਸਟ੍ਰੋਲੋਜੀਕਲੀ ਵੀ ਇਹ ਉਹਨਾਂ ਦੇ ਮਤਲਬ ਐਸਟ੍ਰੋਲੋਜੀਕਲੀ ਕਿਹਾ ਜਾਂਦਾ ਕਿ ਜਿਹਦੇ ਸ਼ਨੀ ਤੇ ਮੰਗਲ ਕਿਸੇ ਘਰ 'ਚ ਇਕੱਠੇ ਬੈਠੇ ਹੋਣ ਤੇ ਉਹਦਾ ਮੂਲਾਧਾਰ ਚੱਕਰ ਖਰਾਬ ਹੁੰਦਾ। ਪਰ ਇਹਨੂੰ ਠੀਕ ਕੀਤਾ ਜਾ ਸਕਦਾ। ਮੇਰੇ ਆਪਣੇ ਪਰਸਨਲ ਮੂਲਾਧਾਰ ਜਿਹੜਾ, ਸੌਰੀ, ਮੰਗਲ ਤੇ ਸ਼ਨੀ ਇਕੱਠਾ ਇੱਕੋ, ਉਹ ਵੀ ਮੇਰੇ ਲਗਨ ਦੇ ਵਿੱਚ ਹੀ। ਤੇ ਇਹ ਕੀਤੇ ਖੂਹ ਖਾਲੀ ਹੋ ਜਾਂਦੇ, ਲੱਭਿਆ ਰੱਬ ਨਾਲ ਜਿੱਦਾਂ ਬੰਦਾ ਕਰਨ ਵਾਲਾ ਹੋਵੇ, ਆਸ਼ੀਰਵਾਦ ਚਾਹੀਦਾ ਹੁੰਦਾ ਤੇ ਉਹ ਆਸ਼ੀਰਵਾਦ ਮਿਲਦੇ ਜਾਂਦੇ ਤੇ ਸਾਰਾ ਕੁਝ ਜੈ ਜੈਕਾਰ ਹੈ।
ਮੈਂ ਇਹੋ ਤੁਹਾਨੂੰ ਪੁੱਛਣਾ ਸੀ ਨੈਕਸਟ ਵੀ ਇਹਨੂੰ ਠੀਕ ਕਰਨ ਲਈ ਫਿਰ ਕਿੱਦਾਂ, ਕਿਹੜੀ ਟੈਕਨੀਕ ਹੈਗੀ ਮੈਡੀਟੇਸ਼ਨ ਦੀ?
ਹਾਂਜੀ, ਮੈਡੀਟੇਸ਼ਨ ਉਹ ਸਭ ਤੇ ਉੱਤਮ ਪ੍ਰਭ ਕੀ ਕਥਾ। ਪਹਿਲਾਂ ਤੇ ਕਥਾ ਜਿਹੜੀ ਇਹ ਸੁਣ ਕੇ ਹਰ ਕੋਈ ਸੁਣਦਾ, ਪਤਾ ਸਾਰਿਆਂ ਨੂੰ ਹੋਣਗੇ, ਜਿਹੜੀ ਸਾਡੀਆਂ ਵੀ ਗੱਲਾਂ ਸੁਣਦੇ ਪਏ ਨਾ, ਇਹਨਾਂ ਨੂੰ ਵੀ ਪਤਾ ਹੋਏਗਾ ਸਾਰਾ ਕੁਝ।
ਹਾਂਜੀ। ਰਾਈਟ।
ਪਰ ਅਮਨ ਪਤਾ ਕੀ ਹੁੰਦਾ, ਅਸੀਂ ਨਾ ਜਦੋਂ ਗਿਆਨ ਉਦੋਂ ਵੀ ਗੱਲ ਕਰਦੇ ਨਾ, ਗਿਆਨ ਦਾ ਅਰਥ ਹੁੰਦਾ ਗੇ ਆਣ, ਗਿਆ ਤੇ ਆਇਆ, ਵਿੱਚ ਕੱਖ ਨਹੀਂ।
ਹਾਂਜੀ।
ਹੁਣ ਗਿਆਨ ਜਿਹੜਾ ਲੈਂਦਾ ਪਿਆ ਨਾ, ਅਗਰ ਤੇ ਉਹ ਇਸ ਕਰਕੇ ਲੈਂਦਾ ਪਿਆ ਨਾ ਗਿਆਨ ਕਿ ਮੈਂ ਗਾਂਹ ਲੋਕਾਂ ਨੂੰ ਵੰਡੂੰਗਾ, ਉਹ ਫਿਰ ਹੈਗਾ ਸਵਾਦ, ਤੇ ਸਵਾਦ ਵਾਲੇ ਦੇ ਪੱਲੇ ਕੱਖ ਨਹੀਂ ਰਹਿੰਦਾ।
ਹਾਂਜੀ। ਹਾਂ।
ਇੱਕ ਹੁੰਦਾ ਕਿ ਮੈਂ ਇਹਨੂੰ ਆਪਣੀ ਜੀਵਨ ਸ਼ੈਲੀ 'ਚ ਲਿਆਵਾਂ, ਇਹ ਮਤਲਬ ਕੋਈ ਵੀ ਚੀਜ਼ ਜਿਹੜੀ ਜੇ ਕੋਈ ਗਿਆਨ ਆਉਂਦਾ ਪਿਆ ਇਹਨੂੰ ਆਪਣੀ ਜੀਵਨ ਸ਼ੈਲੀ 'ਚ ਲਾਵਾਂ ਤੇ ਮੈਂ ਪਾਰ ਉਤਰ ਜਾਵਾਂ।
ਹਾਂਜੀ। ਹਾਂ।
ਮਤਲਬ ਕੋਈ ਤਰੀਕਾ ਦੱਸਦਾ ਪਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਫਲਾਣੀ ਜਗ੍ਹਾ ਤੇ ਜਾ ਕੇ ਖਜ਼ਾਨਾ ਕੱਢੀ, ਤੇ ਉਹ ਆਪਣੇ ਮਨ 'ਚ ਬਣਾਉਂਦਾ ਪਿਆ ਕਿ ਅੱਛਾ ਮੈਂ ਜਾ ਕੇ ਦੱਸਦਾ ਵਾਂ, ਉਹਨੇ ਦੱਸਣਾ ਵੀ ਗਲਤ ਹੈ ਲੋਕਾਂ ਨੂੰ, ਠੀਕ ਆ।
ਰਾਹ ਗਲਤ।
ਜੇ ਉਹ ਆਪ ਪਹੁੰਚ ਜੇ ਤੇ ਖਜ਼ਾਨਾ ਲੁੱਟ ਲਏਗਾ। ਇਹਦੇ ਭਰੇ ਖਜ਼ਾਨੇ ਸਾਹਿਬ ਦੇ ਤੇ ਨੀਵਾਂ ਹੋ ਹੋ ਲੁੱਟ, ਤੇ ਇਹ ਨੀਵਾਂ ਹੋਣਾ ਵਾ, ਢਹਿ ਜਾਣਾ ਵਾ, ਮਤਲਬ ਢਹਿ ਹੀ ਪੈਣਾ ਵਾ ਇੱਕ ਭਾਦਾ।
ਹਾਂਜੀ।
ਤੇ ਜੈ ਜੈਕਾਰ ਹੈਗੀ। ਕੋਈ ਵੇਖ ਲਵਾਂ ਮੈਂ, ਕੋਈ ਰਹਿ ਨਹੀਂ ਗਿਆ ਵਿੱਚ ਲਿਖਿਆ, ਵੀ ਹੋ ਗਿਆ ਹੱਡੀਆਂ ਦਾ, ਜੈ ਜੈਕਾਰ ਹੈਗੀ। ਬਾਕੀ ਹੋਰ ਕੋਈ ਵੀਰ ਜੀ ਤੁਹਾਡਾ ਸਵਾਲ ਹੈਗਾ ਤੇ ਦੱਸੋ।
ਨਹੀਂ, ਬਸ ਇਹੋ ਜੀ, ਮੈਂ ਤੁਹਾਨੂੰ ਮੇਨ ਪਹਿਲਾਂ ਹੀ ਕਰ ਦਿੱਤਾ ਸੀ ਕਲੀਅਰ ਕਿ ਇਹੀ ਆਪਾਂ ਨੂੰ ਕੁਐਸਚਨਸ ਕਾਫੀ ਆਏ ਨਾ ਸਾਰੇ, ਇਹਦੇ ਰਿਲੇਟਡ ਵੀ ਬੜੇ ਕੁਐਸਚਨਸ ਹੈਗੇ।
ਹਾਂ ਜੀ, ਇਹਦੇ ਰਿਲੇਟਡ ਫਿਰ ਹਾਂ ਹਾਂਜੀ, ਕਈ ਜਣੇ ਨਾ ਬਹੁਤ ਜ਼ਿਆਦਾ ਮੈਸੇजेस ਕਰਦੇ, ਜਿੱਦਾਂ ਇੰਡੀਆ ਤੋਂ, ਦੁਬਈ ਤੋਂ ਆਪਣੇ ਪੰਜਾਬੀ, ਅਮਰੀਕਾ ਤੋਂ, ਕੈਨੇਡਾ ਤੋਂ, ਤੇ ਨੰਬਰ ਦੋ, ਨੰਬਰ ਦੋ। ਮਤਲਬ ਮੈਂ ਉਹਦੇ ਲਈ ਬਹੁਤ ਸੌਰੀ ਹਾਂ ਕਿ ਮੈਂ ਨੰਬਰ ਦਵਾਂਗਾ ਵੀ ਤੇ ਗੱਲ ਕਰਨੀ ਤਕਰੀਬਨ ਅਗਰ ਮੈਂ ਤੁਹਾਨੂੰ ਮੈਸੇਜ ਸੁਣਾਵਾਂ ਵੀ, ਕਈਆਂ ਦੇ ਵੋਇਸ ਮੈਸੇਜ ਵੀ ਆਏ ਨੇ ਮੇਰੇ ਇੰਸਟਾਗ੍ਰਾਮ ਤੇ ਵੀ, ਤੇ ਮਤਲਬ ਉਹਨਾਂ ਕਿੰਨੇ ਕੁ ਜਣਿਆਂ ਨਾਲ ਕੀ ਗੱਲ ਕਰੀ ਜਾਵਾਂ, ਹਨਾ? ਮੈਨੂੰ ਪਤਾ ਸਾਰਿਆਂ ਨੂੰ ਸਭ ਕੁਝ ਹੁੰਦਾ, ਮੈਨੂੰ ਤੇ ਆਪ ਨੂੰ ਕੱਖ ਨਹੀਂ ਪਤਾ ਮੈਂ ਕਿਹਨੂੰ ਕੀ ਦੱਸਾਂ। ਮੈਂ ਤੇ ਆਪਣੇ ਕੰਮ 'ਚ ਬਿਜ਼ੀ ਰਹਿੰਦਾ। ਜਦੋਂ ਜੇ ਮੇਰੇ ਕੋਲ ਟਾਈਮ ਹੈਗਾ ਵੀ ਕੋਸ਼ਿਸ਼ ਕਰੀਦੀ ਆਪਣੇ ਆਪ ਨੂੰ ਜਾਂ ਅੰਦਰ ਵੜ ਲਈਏ ਥੋੜਾ, ਮਤਲਬ ਜੇ ਤੁਹਾਡਾ ਆਸ਼ੀਰਵਾਦ ਹੋਵੇ ਤੇ ਸਾਰਾ ਕੁਝ ਹੋ ਜਾਏਗਾ। ਕੀਤਿਆਂ ਖੂਹ ਖਾਲੀ ਹੋ ਜਾਂਦੇ ਤੇ ਲੱਭਿਆਂ ਰੱਬ ਲੱਭ ਜਾਂਦਾ, ਜੇ ਬੰਦਾ ਕਰਨ ਵਾਲਾ ਹੋਵੇ। ਨਾਲੇ ਰੱਬ ਕਿਤੇ ਥੋੜੀ ਹੈਗਾ, ਅਸੀਂ ਜੇ ਇਹ ਜਦੋਂ ਵੀ ਲੱਭਦਾ ਨਾ, ਅੰਦਰੋਂ ਹੀ ਲੱਭਦਾ। ਜਿੰਨੇ ਵੀ ਧਰਮ ਇਹੋ ਹੀ ਆਂਦੇ ਕਿ ਇਹ ਅੰਦਰ ਹੀ ਆ। ਧਰਮ ਉਹ ਭਰਮੈ ਭੂਲਾ ਦਹਿ ਦਸ ਧਾਵੈ, ਕਿ ਭਰਮਾਂ ਦੇ ਅਸੀਂ ਭੁੱਲੇ ਹੋਏ ਨਾ, ਦਹਾਂ ਦਿਸ਼ਾਵਾਂ ਵਿੱਚ ਉਹਨੂੰ ਲੱਭਦੇ ਆ, ਜਦ ਕਿ ਉਹ ਹੈਗਾ ਅੰਦਰ ਹੀ ਆ। ਗੁਰਦੁਆਰੇ, ਮੰਦਰ, ਮਸਜਿਦ, ਜਿੰਨੀਆਂ ਵੀ ਬਿਲਡਿੰਗਾਂ ਨੇ ਨਾ, ਉਹ ਸਾਡੇ ਕਮਿਊਨਿਟੀ ਹਾਲ ਆ, ਉੱਥੇ ਇਹਦੇ ਚਿੰਨ੍ਹ ਦੱਸਦੇ ਆ ਕਿ ਇਦਾਂ ਇਦਾਂ ਕਰੋ। ਤੇ ਘਰੇ ਜਾ ਕੇ ਕਰਨਾ ਅੰਦਰ ਹੀ ਆ। ਘਰੇ ਜਾ ਕੇ ਮਤਲਬ ਇੱਥੇ ਜਾ ਕੇ, ਇਹ ਘਰ ਆ ਤੇ ਘਰ ਭਾਂਡਾ, ਇਹਦੇ ਅੰਦਰ ਵੜ ਕੇ ਲੱਭਣਾ ਸਾਰਾ ਕੁਝ। ਤੇ ਇਹ ਅੰਦਰ ਤੇ ਆਪੋ ਆਪਣੀ ਜਰਨੀ ਹੈ ਨਾ ਸਾਰਿਆਂ ਦੀ। ਤੇ ਜਿਹੜੇ ਕਈ ਮੈਸੇਜ ਕਰਦੇ ਯਾਰ ਅਸੀਂ ਬੜਾ ਨਾਮ ਸਿਮਰਨ ਕਰਦੇ, ਹੁੰਦਾ ਕੁਛ ਨਹੀਂ, ਬਣਦਾ ਕੁਛ ਨਹੀਂ। ਇਹ ਤੇ ਜਨਾਬ ਗੱਲ ਹੈਗੀ ਆ ਹੱਠੀਆਂ ਜਪੀਆਂ ਤਪੀਆਂ, ਹਠੀ ਢੀਠ ਹੋਏ ਰਹੋ। ਨਾਲੇ ਯਕੀਨ ਹੀ ਨਹੀਂ ਰੱਖਣਾ ਤੇ ਫਿਰ ਥੋੜੀ ਗੱਲ ਬਣਨੀ, ਹਨਾ? ਯਕੀਨ ਰੱਖਾਂਗੇ ਤੇ ਫਿਰ ਹੀ ਆ ਸਾਰਾ ਕੁਝ। ਤੇ ਯਕੀਨ ਤੁਸੀਂ ਕਿਸੇ ਤੇ ਥੋੜੀ ਕਰਨਾ, ਹਰ ਕੋਈ ਆਪ ਹੀ ਮਤਲਬ ਸਭੇ ਘਟ ਰਾਮ ਬੋਲੇ, ਆਪ ਹੀ ਤੇ ਰੱਬ ਹੈਗੇ ਜੀ। ਤੇ ਜਦੋਂ ਵੀ ਅੰਦਰ ਬਹਿ ਕੇ ਧਿਆਨ ਲਾਉਣਾ, ਉਸ ਟਾਈਮ ਆਪ ਸਵੈਮ ਹੀ ਰੱਬ ਬਣ ਜਾਣਾ। ਇਹ ਤੋਂ ਵੱਡਾ ਕੋਈ ਧਿਆਨ ਨਹੀਂ ਗਾ। ਨਾਲੇ ਧਿਆਨ ਲਾਉਣਾ ਨਹੀਂ ਹੁੰਦਾ ਕਿਤੇ, ਧਿਆਨ ਲੱਗਣ ਦੇਣਾ ਹੁੰਦਾ, ਆਪਣੇ ਆਪ ਨੂੰ ਸਰੈਂਡਰ ਕਰਨਾ ਹੁੰਦਾ, ਸਾਰਾ ਕੁਝ ਛੱਡ ਦੇਣਾ ਹੁੰਦਾ। ਕਿਉਂਕਿ ਜੇ ਧਿਆਨ ਇਹ ਤਾਂ ਬੜਾ ਵੱਡਾ ਯੁੱਧ ਹੈਗਾ ਜੇ ਬੰਦਾ ਕਵੇ ਮੈਂ ਲਾ ਲਾਂਗਾ, ਕਿਉਂਕਿ ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਰਾਜ ਮਾਲ ਮਨਸੂਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਜੁੜੇ ਸੰਸਾਰ, ਜਿਸ ਹੱਥ ਜ਼ੋਰ ਕਰ ਵੇਖੇ ਸੋਏ। ਜਿਹਦੇ ਹੱਥ ਮਤਲਬ ਜ਼ੋਰ ਨਾਲ ਨਹੀਂ, ਜ਼ੋਰ ਨਾਲ ਕੱਖ ਨਹੀਂ ਹੋਣਾ। ਜੇ ਜ਼ੋਰ ਨਾਲ ਕੱਖ ਨਹੀਂ ਹੋਣਾ ਤੇ ਫਿਰ ਕਾਹਦੇ ਨਾਲ ਉੱਥੇ ਢਹਿ ਪਏ? ਮਤਲਬ ਢਹਿਣਾ ਮਤਲਬ ਆਪਣਾ ਆਪ ਤਿਆਗ ਕਰਦੇ। ਤਿਆਗ ਦਾ ਅਰਥ ਹੁੰਦਾ, ਤੈ ਦਾ ਅਰਥ ਹੁੰਦਾ, ਕਹਿੰਦੇ ਨਾ ਤੈ ਕੀ ਕੀਤਾ, ਤੈ ਤੇਰੇ ਅੱਗੇ ਆ, ਤੈ ਤੇਰੇ ਅੱਗੇ ਆਪਣੀ ਤੇਰੇ ਅੱਗੇ ਅਗਨੀ ਨੂੰ ਭੇਟ ਕਰ ਦੇਣਾ, ਤਿਆਗ ਕਰ ਦੇਣਾ, ਆਪਣਾ ਆਪਣਾ ਤਿਆਗ ਦੇ ਦੇਣਾ। ਤੇ ਉਹਦਾ ਆਪਣਾ ਤਿਆਗ ਦਿੰਦਿਆਂ ਹੀ ਅੰਦਰੋਂ ਕੁੰਦਨ ਚਮਕ ਪੈਂਦਾ ਵਾ। ਉਹ ਅੰਦਰ ਹੀ ਬੈਠਾ, ਤੇਰੀ ਬੁੱਕਲ ਦੇ ਵਿੱਚ ਚੋਰ ਨਹੀਂ, ਮੇਰੀ ਬੁੱਕਲ ਦੇ ਉਹ ਅੰਦਰ ਹੀ ਆ, ਉਹ ਬਾਹਰ ਕੁਛ ਨਹੀਂ ਗਾ। ਇਹਦੇ ਨਾਲੇ ਭਰਮ ਭੁਲੇਖੇ ਹੀ ਆ। ਤੇ ਇਹ ਜਿੰਨੇ ਮਰਜ਼ੀ ਪਾਈ ਜਾਓ ਤੇ ਜਿੰਨੇ ਵੀ ਮਤਲਬ ਲਾ ਲਓ, ਸਾਨੂੰ ਕਿਸੇ ਨੇ, ਅਸੀਂ ਕਿਸੇ ਕੋਲ ਪਰਮਿਟ ਸਾਈਨ ਕਰਾਉਣਾ ਵਾ ਭੁਲੇਖੇ ਫੋਨ ਲਈ, ਤੇ ਜਿੰਨੇ ਮਰਜ਼ੀ ਪਾਈ ਜਾਓ, ਬੰਦਾ ਆਪਣੇ ਮਨ 'ਚ ਕਿੰਨੇ ਉਹ ਬਣਾ ਕੇ ਬੈਠਾ ਹੁੰਦਾ ਕਿ ਨਹੀਂ। ਤੇ ਹਾਂ, ਕਈ ਕਈ ਵਿਚਾਰੇ ਚੰਗੇ ਵੀ ਆ। ਮਤਲਬ ਹੁਣ ਇੱਕ ਸਿਸਟਰ ਦਾ ਅੱਜ ਫੋਨ ਆਇਆ, ਉਹਨਾਂ ਨੂੰ ਕੈਂਸਰ ਆ ਤੇ ਉਹਨਾਂ ਨੇ ਆਪਣੀ ਕੈਂਸਰ ਹੀ ਮਤਲਬ ਉਹ ਕਿੱਡੀ ਨੇੜੇ ਮੌਤ ਵੇਖੀ ਨਾ, ਤੇ ਉਹਨਾਂ ਨਾਲ ਅੱਜ ਮੇਰੀ ਤਕਰੀਬਨ ਅੱਧਾ ਘੰਟਾ ਗੱਲ ਹੁੰਦੀ ਸੀ।
ਸਵੇਰੇ ਮੈਂ ਜਿਮ ਸੀਗਾ ਤੇ ਕਿਸੇ ਵੇਲੇ ਆਪਣਾ ਵੀ ਦਿਲ ਕਰਦਾ ਵਾ ਕਿ ਕਿਸੇ ਨਾ ਕਿਸੇ ਨੂੰ ਹਨਾ ਕੋਈ ਦੱਸਾਂ, ਪਰ ਕਿੰਨਿਆਂ ਕੁ ਨਾਲ ਗੱਲ ਕਰਨਾ। ਉਹਦੇ ਲਈ ਮੈਂ ਬਹੁਤ ਸੌਰੀ ਹਾਂ। ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗਾ, ਜੋ ਕੁਛ ਸਾਰਿਆਂ ਦੇ ਸਵਾਲ ਇਹੋ ਹੀ ਹੈ ਨਾ ਕਿ ਕਿਵੇਂ ਕਰਨਾ, ਕੀ ਕਰਨਾ, ਜਿੰਨੀ ਕੁ ਮੇਰੀ ਔਕਾਤ ਹੈਗੀ ਆ ਓਨਾ ਕੁ ਦੱਸਾਂਗਾ। ਤੁਸੀਂ ਆਸ਼ੀਰਵਾਦ ਦਿਓ ਕਿ ਮੇਰੇ ਅੰਦਰ ਇੰਨੀ ਕੁ ਸ਼ਮਤਾ ਆਵੇ, ਮੱਤ ਬੁੱਧੀ ਆਵੇ ਕਿ ਮੈਂ ਜੋ ਦੱਸਾਂ ਉਹ ਕਿਸੇ ਨੂੰ ਸਮਝ ਲੱਗੇ ਤੇ ਉਹ ਆਪਣੇ ਤੇ ਵੀ ਅਮਲ ਕਰਾਂ, ਹਨਾ। ਸਭ ਤੋਂ ਪਹਿਲਾਂ ਤੇ ਮਤਲਬ ਲਾ ਲਓ ਕਿ ਆਪ ਨੂੰ ਕੁਛ ਪੱਲੇ ਹੋਏਗਾ ਤੇ ਫੇਰ ਹੀ ਕਿਸੇ ਨੂੰ ਦੱਸਾਂਗਾ। ਮੈਂ ਇੰਨੇ ਯੋਗਾ ਨਹੀਂ ਹੈਗਾ, ਪਰ ਮੈਨੂੰ ਬਹੁਤ ਜ਼ਿਆਦਾ ਕਹਿੰਦੇ, ਫਿਰ ਬੰਦਾ ਚੁੱਪ ਵੀ ਕਰ ਜੇ ਨਾ ਤੇ ਉਹ ਫਿਰ ਮੀਸਣਾ ਹੁੰਦਾ, ਤੇ ਮੀਣਾ ਮਤਲਬ ਮੀਣੇ ਹੋ ਕੇ ਬੈਠੇ ਰਹਿਣਾ, ਉਹ ਵੀ ਗੱਲ ਮਾੜੀ ਹੈ। ਪਹਿਲਾਂ ਕਿੰਨੇ ਚਿਰ ਤੋਂ ਮੀਣਾ ਹੋ ਕੇ ਬੈਠਾ ਮੈਂ, ਤੇ ਲਾਈਕ ਅੱਜ ਤੋਂ 1.5-2 ਸਾਲ ਪਹਿਲਾਂ ਵੀ ਇੰਨੇ ਵੀਡੀਓ ਬਣਾਈਆਂ ਸੀ, ਤੇ 4 ਸਾਲ ਪਹਿਲਾਂ ਵੀ ਮੈਂ ਟਿਕਟੋਕ ਤੇ ਅਕਾਊਂਟ ਬਣਾਇਆ ਸੀ, ਉਹ ਮੈਂ ਬੰਦ ਕਰਤਾ। ਕਿ ਠੀਕ ਆ, ਮਤਲਬ ਆਪਣਾ ਠੀਕ ਆ, ਜ਼ਿੰਦਗੀ ਨਜ਼ਾਰੇ ਲੈਂਦੇ, ਕੀ ਲੈਣਾ ਬੱਲੇ ਬੱਲੇ। ਪਰ ਨਹੀਂ, ਠੀਕ ਆ, ਕਿਸੇ ਵੇਲੇ ਸਮੇਂ ਹਾਲਾਤਾਂ ਦੇ ਨਾਲ ਬੰਦੇ ਨੂੰ ਢਲ ਜਾਣਾ ਵੀ ਜ਼ਰੂਰੀ ਹੁੰਦਾ। ਤੇ ਠੀਕ ਆ ਮਹਾਰਾਜ, ਧੰਨਵਾਦ। ਜੇ ਕੋਈ ਚੰਗਾ ਮਾੜਾ ਸ਼ਬਦ ਨਿਕਲਿਆ ਹੋਵੇ ਤੇ ਉਹਦੇ ਲਈ ਸੌਰੀ ਆ। ਤੇ ਕੋਸ਼ਿਸ਼ ਕਰਾਂਗੇ, ਕਰਦਾ ਰਵਾਂਗਾ। ਇਹ ਮੂਲਾਧਾਰ ਚੱਕਰ ਤੇ ਅੱਜ ਫਿਰ ਵੀ ਜਿੰਨਾ ਕੁ ਹੁਣ ਇਸ ਟਾਈਮ ਦਿਮਾਗ 'ਚ ਆਇਆ, ਉਨੀ ਕੁ ਗੱਲ ਕਰ ਲਈ ਹੈ। ਇਹਦੇ ਬਾਰੇ ਬਹੁਤ ਖਿਲਾਰਾ ਵਾ, ਬਹੁਤ ਵੱਡਾ ਦਰਿਆ ਵਾ। ਤੇ ਇਹ ਲਾ ਲਓ ਕਿ ਇੱਕ ਮਤਲਬ ਅੰਦਰ ਪੂੰਗ ਵਾਂਗ ਆ, ਮੇਰੀ ਤੇ ਕੋਈ ਔਕਾਤ ਨਹੀਂ ਗੀ, ਪੂੰਗ ਵੀ ਬੜੀ ਵੱਡੀ ਚੀਜ਼ ਹੋਣੀ ਹੈ। ਤੇ ਫਿਰ ਵੀ ਚਲੋ ਜੇ ਬਾਤਾਂ ਉਹ, ਜਬ ਤੱਕ ਦੁਨੀਆ ਰਹੀ ਹੈ ਨਾਨਕ ਕੁਝ ਸੁਣੀਏ ਕੁਝ ਕਹੀਏ, ਕੁਛ ਨਾ ਕੁਛ ਤੇ ਕਹਿਣਾ ਹੀ ਹੈ ਨਾ, ਜੇ ਕੋਈ ਕਹਿਣ ਦੇ ਕਹਿਣ ਨੂੰ, ਤੇ ਜੇ ਮੈਂ ਚੁੱਪ ਰਵਾਂਗਾ ਤੇ ਤਾਂ ਵੀ ਫਿਰ ਚੁੱਪ ਵੀ ਮਾੜੀ ਆ, ਹੈਨਾ। ਤੇ ਠੀਕ ਹੈਗਾ, ਇਸ ਤਰ੍ਹਾਂ ਹੋ ਸਕਦਾ ਗੱਲਾਂ ਕਰਦਿਆਂ ਆਪਣੀ ਵੀ ਮੱਤ, ਕਿਉਂਕਿ ਉਹ fake it until you make it. ਹੋ ਸਕਦਾ ਮੈਂ ਨਾਟਕ ਕਰਦਾ ਵਾਂ ਤੇ ਨਾਟਕ ਕਰਦਿਆਂ ਕਰਦਿਆਂ ਪਤਾ ਨਹੀਂ ਨਾ ਕਿਹੜੇ ਵੇਲੇ ਗੱਲ ਵੀ ਬਣ ਜੇ। ਤੇ ਜੈ ਜੈਕਾਰ ਹੈਗੀ, ਠੀਕ ਠਾਕ ਹੈਗਾ ਸਾਰਾ ਕੁਛ। ਚੰਗਾ ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਇਹ।